ਕਸਬਾ ਔੜ ਦੀ ਪੰਚਾਇਤ ਨੇ ਪ੍ਰਵਾਸੀਆਂ ਬਾਰੇ ਦਿੱਤਾ ਅਹਿਮ ਫੈਸਲਾ। ਹੁਣ ਔੜ 'ਚ ਰਹਿਣ ਲਈ ਸ਼ਨਾਖਤ ਹੋਵੇਗੀ ਜ਼ਰੂਰੀ। ਕਸਬਾ ਔੜ ਪੰਚਾਇਤ ਦੀ ਹੋਈ ਮੀਟਿੰਗ ਦਾ ਫੈਸਲਾ ਦਿੰਦਿਆਂ ਸੈਕਟਰੀ ਰਕੇਸ਼ ਰਾਣਾ ਨੇ ਕਿਹਾ ਕਿ ਪ੍ਰਵਾਸ ਨੂੰ ਕੋਈ ਰੋਕ ਨਹੀਂ ਸਕਦਾ, ਪਰ ਜਿਹੜਾ ਵੀ ਪ੍ਰਵਾਸੀ ਪਿੰਡ ਔੜ 'ਚ ਰਹਿਣ ਲਈ ਜਾਂ ਕੰਮ ਤੇ ਆਵੇਗਾ, ਉਸ ਦੀ ਜ਼ਿੰਮੇਵਾਰੀ ਸੰਬੰਧਿਤ ਮਾਲਕ ਦੀ ਹੋਵੇਗੀ। ਉਹਨਾਂ ਕਿਹਾ ਕਿ ਪ੍ਰਵਾਸੀ ਨੂੰ ਆਪਣੀ ਪੁਲਿਸ ਸ਼ਨਾਖਤ ਦੀ ਕਾਪੀ ਔੜ ਦੀ ਪੰਚਾਇਤ ਕੋਲ ਵੀ ਜਮ੍ਹਾਂ ਕਰਾਉਣੀ ਹੋਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਅਸ਼ੋਕ ਦੁੱਗਲ ਦੀ ਵਿਸ਼ੇਸ਼ ਰਿਪੋਰਟ।
ਤੇਈ ਨੌ ਵੀਹ ਸੌ ਪੱਚੀ ਨੂੰ ਗ੍ਰਾਮ ਪੰਚਾਇਤ ਪੰਚਾਇਤ ਔੜ ਦੀ ਮੀਟਿੰਗ ਸ੍ਰੀ ਕਮਲਜੀਤ ਸਿੰਘ ਸਰਪੰਚ ਦੀ ਪ੍ਰਧਾਨਗੀ ਹੇਠ ਹੋ ਕੇ ਹੇਠ ਲਿਖੀ ਕਾਰਵਾਈ ਹੋਈ। ਇਹ ਕਿ ਪੇਸ਼ ਹੋਇਆ ਕਿ ਜੋ ਕਿ ਪਿੰਡ ਵਿੱਚ ਪੰਜਾਬ ਰਾਜ ਤੋਂ ਬਾਹਰ ਤੋਂ ਆਏ ਪ੍ਰਵਾਸੀ ਵਿਅਕਤੀ ਆ ਕੇ ਪਿੰਡ ਔੜ ਵਿੱਚ ਸ ਅਸਥਾਈ ਤੌਰ 'ਤੇ ਜਾਂ ਸਥਾਈ ਤੌਰ 'ਤੇ ਰਹਿੰਦੇ ਹਨ, ਉਹਨਾਂ ਸੰਬੰਧੀ ਹੇਠ ਲਿਖੇ ਅਨੁਸਾਰ ਚਰਚਾ ਕਰਨ ਤੋਂ ਬਾਅਦ ਫੈਸਲੇ ਲਏ ਗਏ। ਨੰਬਰ ਇੱਕ, ਜੇਕਰ ਕੋਈ ਵੀ ਪ੍ਰਵਾਸੀ ਵਿਅਕਤੀ ਪਿੰਡ ਵਿੱਚ ਆਉਂਦਾ ਹੈ ਤਾਂ ਆਪਣਾ ਆਧਾਰ ਕਾਰਡ ਦੀ ਇੱਕ ਕਾਪੀ ਪੁਲਿਸ ਸਟੇਸ਼ਨ ਔੜ ਅਤੇ ਇੱਕ ਕਾਪੀ ਗ੍ਰਾਮ ਪੰਚਾਇਤ ਪਾਸ ਜਮ੍ਹਾਂ ਕਰਾਈ ਜਾਵੇ ਅਤੇ ਆਪਣੀ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਵੇ। ਨੰਬਰ ਦੋ, ਕਿਸੇ ਦੀ ਪ੍ਰਾਪਰਟੀ ਅਬਲੀਕ ਘਰ ਵਿੱਚ ਜੇਕਰ ਕੋਈ ਪ੍ਰਵਾਸੀ ਵਿਅਕਤੀ ਰਹਿੰਦਾ ਹੈ ਤਾਂ ਪੁਲਿਸ ਤਾਂ ਪੁਲਿਸ ਪੁਲਿਸ ਸੰਬੰਧਿਤ ਪ੍ਰਵਾਸੀ ਵਿਅਕਤੀ ਵਿਅਕਤੀਆਂ ਦੀਆਂ ਪੁਲਿਸ ਵੈਰੀਫਿਕੇਸ਼ਨ ਕਰਾਉਣ ਦੀ ਜ਼ਿੰਮੇਵਾਰੀ ਮਾਲਕ ਦੀ ਹੋਵੇਗੀ। ਇੱਕ ਕਾਪੀ ਗ੍ਰਾਮ ਪੰਚਾਇਤ ਪਾਸ ਜਮ੍ਹਾਂ ਕਰਾਈ ਜਾਵੇ। ਇਹ ਵੈਰੀਫਿਕੇਸ਼ਨ ਇੱਕ ਹਫ਼ਤੇ ਦੇ ਅੰਦਰ ਅੰਦਰ ਕਰਾਈ ਜਾਵੇ। ਜੇਕਰ ਕੋਈ ਪ੍ਰਵਾਸੀ ਵਿਅਕਤੀ ਪਿੰਡ ਔੜ ਦਾ ਆਧਾਰ ਕਾਰਡ ਬਣਾਉਂਦਾ ਹੈ ਤਾਂ ਉਸ ਦਾ ਆਧਾਰ ਕਾਰਡ ਨਾ ਬਣਾਇਆ ਜਾਵੇ। ਜੇਕਰ ਕਿਸੇ ਵਿਅਕਤੀ ਨੂੰ ਕੋਈ ਪ੍ਰਵਾਸੀ ਵਿਅਕਤੀ ਨੂੰ ਪੱਕੇ ਤੌਰ 'ਤੇ ਕੰਮ ਵਿੱਚ ਰੱਖਿਆ ਹੈ ਤਾਂ ਉਸ ਦੀ ਪੁਲਿਸ ਵੈਰੀਫਿਕੇਸ਼ਨ ਕਰਾਉਣ ਦੀ ਜ਼ਿੰਮੇਵਾਰੀ ਮਾਲਕ ਦੀ ਹੋਵੇਗੀ। ਇੱਕ ਕਾਪੀ ਗ੍ਰਾਮ ਪੰਚਾਇਤ ਨੂੰ ਦਿੱਤੀ ਜਾਵੇ ਜੀ। ਜੇਕਰ ਕੋਈ ਪ੍ਰਵਾਸੀ ਵਿਅਕਤੀ ਅਬਲੀਕ ਠੇਕੇਦਾਰ ਪਿਛਲੇ ਲੰਬੇ ਸਮੇਂ ਤੋਂ ਪਿੰਡ ਵਿੱਚ ਰਹਿ ਰਿਹਾ ਹੈ ਅਤੇ ਉਸ ਦਾ ਅਕਸ ਠੀਕ ਹੈ, ਪਰੰਤੂ ਜੇਕਰ ਉਸ ਦੇ ਪਾਸ ਕੋਈ ਨਵੇਂ ਪ੍ਰਵਾਸੀ ਵਿਅਕਤੀ ਕੰਮ ਕਰਨ ਜਾਂ ਮਿਲਣ ਆਉਂਦੇ ਹਨ ਤਾਂ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਤਾਂ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕੇਸ ਉਸਦੀ ਪੁਲਿਸ ਵੈਰੀਫਿਕੇਸ਼ਨ ਕਰਾਉਣ ਦੀ ਜ਼ਿੰਮੇਵਾਰੀ ਉਸਦੀ ਹੋਵੇਗੀ ਅਤੇ ਇੱਕ ਕਾਪੀ ਗ੍ਰਾਮ ਪੰਚਾਇਤ ਪਾਸ ਜਮ੍ਹਾਂ ਕਰਾਈ ਜਾਵੇ। ਜੇਕਰ ਜੇਕਰ ਉਪਰੋਕਤ ਮੱਦਾਂ ਅਨੁਸਾਰ ਕੋਈ ਵਿਅਕਤੀ ਆਪਣੇ ਕੰਮ ਕਰਨ ਅਬਲੀਕ ਨੌਕਰ ਜਾਂ ਆਪਣੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਉਂਦਾ ਤਾਂ ਉਸ ਵਿਅਕਤੀ ਦੇ ਨਾਲ ਨਾਲ ਉਸਦੇ ਮਾਲਕ ਦੀ ਜ਼ਿੰਮੇਵਾਰੀ ਹੋਵੇਗੀ ਅਤੇ ਉਸ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ। ਜੇਕਰ ਅਜਿਹਾ ਵਿਅਕਤੀ ਕੋਈ ਗਲਤ ਕੰਮ ਅਬਲੀਕ ਕਾਂਡ ਕਰਦਾ ਹੈ, ਉਸ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਹੋਈ ਹੈ, ਤਾਂ ਉਸ ਵਿਅਕਤੀ ਦੇ ਨਾਲ ਨਾਲ ਉਸ ਦਾ ਮਾਲਕ ਵੀ ਬਰਾਬਰ ਦਾ ਜ਼ਿੰਮੇਵਾਰ ਹੋਵੇਗਾ ਜੀ।